ਚਿੜੀ ਜਨੌਰ ਦੇ ਭਾਗੀਂ। ਲੇਖਕ ਨੇ ਹਰਦੀਪ ਸਿੰਘ ਜਟਾਣਾ। ਤੁਸੀਂ ਸੁਣੋ ਮੇਰੀ ਆਵਾਜ਼ 'ਚ। ਛੋਲਿਆਂ ਲਈ ਖੇਤ ਵਾਹ ਕੇ ਜਦੋਂ ਮੇਰੇ ਦਾਦਾ ਜੀ ਨੇ ਬੋਤੇ ਪਿੱਛੇ ਸੁਹਾਗੀ ਪਾਈ ਤਾਂ ਉਹਨਾਂ ਨੇ ਖੇਤ ਦੀ ਮਿੱਟੀ ਦੀ ਇੱਕ ਡਲੀ ਚੁੱਕੀ ਤੇ ਦੋਵੇਂ ਹੱਥ ਜੋੜ ਮੱਥਾ ਟੇਕਿਆ। ਸੁਹਾਗੀ ਤੇ ਡਲੀ ਮਾਰੀ ਤੇ ਨਾਲ ਹੀ ਅਰਦਾਸ ਬੇਨਤੀ ਦੇ ਰੂਪ ਵਿੱਚ ਕਹਿਣ ਲੱਗੇ, ਹੇ ਪਰਮਾਤਮਾ, ਇਹ ਫਸਲ ਚਿੜੀ ਜਨੌਰ ਦੇ ਭਾਗੀਂ, ਹਾਲੀ ਪਾਲੀ ਦੇ ਭਾਗੀਂ, ਰਾਹੀਂ ਪਾਂਧੀ ਦੇ ਭਾਗੀਂ ਤੇ ਹੋਰ ਜੀਅ ਜੰਤ ਦੇ ਭਾਗੀਂ ਚੰਗੀ ਜੜਤ ਵਾਲੀ ਭਰਮੀਂ ਹੋਵੇ। ਜਿੱਥੇ ਸਾਡਾ ਪਰਿਵਾਰ ਤੰਦਰੁਸਤ ਤੇ ਖੁਸ਼ਹਾਲ ਹੋਵੇ, ਉੱਥੇ ਖੇਤ ਵਿੱਚ ਆਇਆ ਕੋਈ ਵੀ ਚਿੜੀ ਜਨੌਰ ਤੇ ਪਸ਼ੂ ਡੰਗਰ ਭੁੱਖਾ ਨਾ ਮੁੜੇ। ਦਰ ਆਇਆ ਫਕੀਰ ਤੇ ਮੰਗਤਾ ਖਾਲੀ ਹੱਥ ਨਾ ਜਾਵੇ। ਸਰਬੱਤ ਦੇ ਭਲੇ ਵਾਲੀ ਅਰਦਾਸ ਕਰ ਮੇਰੇ ਦਾਦੇ ਨੇ ਆਪਣੇ ਨਿੱਕੇ ਮਿੱਤਰ, ਯਾਨੀ ਕਿ ਮੈਨੂੰ, ਸੁਹਾਗੀ ਤੇ ਬਿਠਾਇਆ ਤੇ ਆਪਣੀਆਂ ਲੱਤਾਂ ਨੂੰ ਹੱਥ ਪਵਾ ਲਏ। ਸੱਜੇ ਹੱਥ ਫੜੀ ਪੁਰਾਣੀ ਘਮਾਈ ਤੇ ਬੋਤੇ ਨੂੰ ਸ਼ਿਸ਼ਕਾਰਦਿਆਂ ਕਿਹਾ, ਚੱਲ ਬਈ ਪੁੱਤਰਾ, ਬੱਤਰ ਸੰਭਾਲੀਏ। ਬੋਤਾ ਅੱਗੇ ਨੂੰ ਔਲਿਆ ਤੇ ਸੁਹਾਗੀ ਨੂੰ ਝੂਟਾ ਵੱਜਿਆ। ਡਿੱਗਣ ਦੇ ਡਰੋਂ ਮੈਂ ਬਾਪੂ ਦੀਆਂ ਲੱਤਾਂ ਨੂੰ ਹੱਥ ਘੁੱਟ ਕੇ ਪਾ ਲਏ। ਦੂਸਰੇ ਗੇੜੇ ਮੇਰਾ ਡਰ ਘਟ ਗਿਆ ਤੇ ਮੈਂ ਸੁਹਾਗੀ ਦੇ ਉੱਪਰ ਹੇਠਾਂ ਹੁੰਦੇ ਵਲਵਲੇਮਿਆਂ ਤੋਂ ਜਾਣੂ ਹੋ ਗਿਆ। ਸੁਹਾਗੀ ਤੇ ਨੀਵੀਂ ਪਾਈ ਬੈਠਾ ਮੈਂ ਭੂਰਦੇ ਡਲਿਆਂ ਨੂੰ ਵੇਖ-ਵੇਖ ਖੁਸ਼ ਹੁੰਦਾ ਰਿਹਾ। ਇਹ ਕਾਰਜ ਪੂਰੇ 2 ਕਿੱਲੇ ਖੇਤ ਨੂੰ ਪੱਧਰਾ ਕਰਨ ਬਾਅਦ ਹੀ ਸਮਾਪਤ ਹੋਇਆ। ਉਦੋਂ ਮੈਂ ਨਿੱਕਾ ਸੀ ਤੇ ਬਾਪੂ ਦੀਆਂ ਸਰਬੱਤ ਦੇ ਭਲੇ ਵਾਲੀਆਂ ਤੇ ਵੰਡ ਛਕਣ ਵਾਲੀਆਂ ਸੋਚਾਂ ਤੋਂ ਅਣਜਾਣ ਸਾਂ। ਉਦੋਂ ਮੈਨੂੰ ਦੂਰ ਅੰਦੇਸ਼ੀ ਦੀ ਥਾਂ ਵਕਤੀ ਝੂਟੇ ਵੱਧ ਮਨੋਰੰਜਕ ਲੱਗਦੇ ਸਨ। ਪਰ ਹੁਣ ਜਦੋਂ ਬਾਪੂ ਦੀ ਚਿੜੀ ਜਨੌਰ ਦੇ ਭਾਗੀਂ ਵਾਲੀ ਗੱਲ ਬਾਰੇ ਸੋਚਦਾ ਹਾਂ ਤਾਂ ਮਨੁੱਖੀ ਲੋਭ ਕਾਰਨ ਬਣੇ ਮੌਜੂਦਾ ਹਾਲਾਤਾਂ ਦੀ ਫਿਕਰ ਹੁੰਦੀ ਹੈ। ਜਦੋਂ ਮੈਂ ਮੇਰੀ ਜ਼ਿੰਦਗੀ ਦੇ ਮਨਮੋਹਣੇ ਪਲ ਬਚਪਨ ਤੱਕ ਜਾਂਦਾ ਹਾਂ ਤਾਂ ਮੈਨੂੰ ਖੇਤ ਦੀਆਂ ਵੱਟਾਂ, ਬੰਨਿਆਂ ਤੇ ਹੋਰ ਵਿਹਲੀ ਥਾਵੀਂ ਖੜ੍ਹੇ ਝਾੜ, ਮਲ੍ਹੇ, ਬੇਰੀਆਂ ਚੇਤੇ ਆਉਂਦੇ ਨੇ। ਨਰਮੇ ਦੇ ਖੇਤ ਕਿਨਾਰੇ ਖੜ੍ਹੀ ਅਰਹਰ ਤੇ ਤਿਲ, ਇਹ ਚਿੜੀ ਜਨੌਰਾਂ ਦਾ ਢਿੱਡ ਭਰਨ ਲਈ ਹੀ ਹੋਇਆ ਕਰਦੇ ਸਨ। ਚਿੜੀ ਜਨੌਰ ਰੱਜ ਪੁੱਜ ਕੇ ਕਿਸਾਨਾਂ ਨੂੰ ਅਸੀਸਾਂ ਦਿਆ ਕਰਦੇ ਸਨ ਤੇ ਵਿਹਲੇ ਹੋ ਕਿਸਾਨ ਦੇ ਮਦਦਗਾਰ ਬਣਦਿਆਂ ਫਸਲਾਂ ਨੂੰ ਖਾਣ ਵਾਲੇ ਕੀਟ ਪਤੰਗਿਆਂ ਤੇ ਟਿੱਡਿਆਂ ਨੂੰ ਠੁੰਗ ਦਿਆ ਕਰਦੇ ਸਨ। ਕੁਦਰਤ ਦਾ ਅਨੋਖਾ ਤਵਾਜ਼ਨ ਸੀ। ਹਰ ਕੋਈ ਆਪਣੇ ਹਿੱਸੇ ਦੇ ਦਾਣੇ ਲੈ ਜਾਂਦਾ ਸੀ। ਕੋਈ ਬੰਤੋ ਦੇ ਬੰਦ ਬਣਾ ਦਿੰਦਾ ਸੀ ਤੇ ਕੋਈ ਨਿੱਕੇ ਨਿਆਣਿਆਂ ਦੇ ਪੈਰੀਂ ਜੋੜਾ ਚੱਪਲ ਪਵਾ ਦਿੰਦਾ ਸੀ। ਬਸਤ ਤੇ ਕਿਰਤ ਵਟਾਂਦਰੇ ਦੀ ਇਹ ਵਿਧੀ ਪਿੰਡ ਨੂੰ ਮਾਲਾਮਾਲ ਰੱਖਦੀ ਸੀ। ਨਾ ਕੋਈ ਕਰਜ਼ਈ ਹੁੰਦਾ ਸੀ, ਨਾ ਬਿਮਾਰ। ਦਾਣੇ ਤੇ ਤੂੜੀ ਤੰਦ ਵਿੱਚੋਂ ਸੇਫੀ ਦੇ ਰੂਪ ਵਿੱਚ ਬਣਦਾ ਹਿੱਸਾ ਤਰਖਾਣ, ਮੋਚੀਆਂ, ਲੁਹਾਰਾਂ, ਝਿਉਰਾਂ ਤੇ ਨਾਈਆਂ ਦੇ ਘਰ ਪੁੱਜ ਜਾਇਆ ਕਰਦਾ ਸੀ। ਆਂਢ ਗੁਆਂਢ ਨਾਲ ਸਾਂਝੀਆਂ ਕੰਧਾਂ ਵਿਚਲੇ ਮੋਗਰੇ ਚਲਾਕ ਰਿਸ਼ਤੇਦਾਰਾਂ ਨੂੰ ਵੀ ਉੱਗ-ਸੁੱਗ ਨਹੀਂ ਸਨ ਨਿਕਲਣ ਦਿੰਦੇ ਕਿ ਮੇਰੇ ਰਿਸ਼ਤੇਦਾਰਾਂ ਦੇ ਘਰ ਮੱਝ ਭੱਜਣ ਕਰਕੇ ਦੁੱਧ ਨਹੀਂ ਹੈ। ਪਰਿਵਾਰਕ ਸਾਂਝਾਂ ਦੀ ਸਪਲਾਈ ਲਾਈਨ ਰਹੇ ਇਹਨਾਂ ਮੋਗਰਿਆਂ ਵਿੱਚੋਂ ਦੁੱਧ ਦੀਆਂ ਗੜਬੀਆਂ ਵੀ ਜਾਂਦੀਆਂ ਤੇ ਗੁੜ ਸ਼ੱਕਰ ਦੀਆਂ ਬਾਟੀਆਂ ਵੀ। ਗਡਾਣੇ ਵਾਲੇ ਚੌਲਾਂ ਦੇ ਕੌਲੇ ਵੀ ਤੇ ਮੱਠੀਆਂ ਗੁਲਗੁਲਿਆਂ ਦੇ ਬੋਟੇ ਵੀ। ਸੂਈ ਧਾਗੇ ਤੇ ਕੈਂਚੀਆਂ ਵੀ ਤੇ ਰਿਸ਼ਤੇਦਾਰੀਆਂ ਵਿੱਚੋਂ ਆਏ ਸੰਧਾਰੇ ਤੇ ਚੌਲਾਂ ਵਾਲੀਆਂ ਪਿੰਨੀਆਂ ਵੀ। ਐਸੀਆਂ ਸਾਂਝਾਂ ਸਨ ਕਿ ਨਾ ਕੋਈ ਚੁਗਲੀ ਹੁੰਦੀ ਸੀ, ਨਾ ਹੀ ਕਿਸੇ ਨੂੰ ਕੰਧ ਨਾਲ ਕੰਨ ਲਾ ਕੇ ਚੁਗਲੀਆਂ ਸੁਣਨ ਦੀ ਲੋੜ ਹੁੰਦੀ ਸੀ। ਲੋਹੇ, ਕੱਚ ਤੇ ਪਲਾਸਟਿਕ ਦੀ ਆਮਦ ਨੇ ਮਨੁੱਖੀ ਮੋਹ ਪਿਆਰ ਨੂੰ ਤੋੜਿਆ ਤੇ ਆਪਣੇ ਲੜ ਐਸਾ ਜੋੜਿਆ ਕਿ ਪਹਿਲਾਂ ਗੁਆਂਢ ਟੁੱਟਿਆ, ਫਿਰ ਸਾਂਝੇ ਘਰ ਟੁੱਟੇ, ਹੁਣ ਪਰਿਵਾਰ ਵੀ ਵਿਖਰਨ ਲੱਗ ਪਏ। ਪੈਸੇ ਦਾ ਪੁੱਤ ਬਣੇ ਬੰਦੇ ਨੇ ਡੰਗਰ ਵੱਛਾ ਸਾਂਭਣੇ ਛੱਡ ਦਿੱਤੇ। ਬੀੜੀ ਖਤਮ ਹੋਈ, ਬਲਦ ਬੋਤਿਆਂ ਦੇ ਕਿੱਲੇ ਪੁੱਟ ਦਿੱਤੇ ਗਏ। ਕਸੀਏ, ਕਸੌਲੀਆਂ ਤੇ ਕਹੀਆਂ ਦਾਤੀਆਂ ਦੀ ਲੋੜ ਮਨਫੀ ਹੋ ਗਈ। ਨੇੜਲੀ ਰਿਸ਼ਤੇਦਾਰੀ ਤੇ ਵਿਆਹ ਸਾਹ ਜਾਣ ਵਕਤ ਮੰਗੀਆਂ ਜਾਂਦੀਆਂ ਪੱਗਾਂ, ਜੁੱਤੀਆਂ, ਚਾਦਰਿਆਂ ਤੇ ਜੈਕਟਾਂ ਦਾ ਵਕਤ ਛੂਹ ਮੰਤਰ ਹੋ ਗਿਆ। ਇਕੱਲਤਾ ਨੇ ਮਨੁੱਖੀ ਮਨ ਤੇ ਸਰੀਰ ਰੋਗੀ ਕਰ ਦਿੱਤਾ ਤੇ ਬੇਰਾਂ ਤੇ ਚਿੱਬੜਾਂ ਵਾਲੇ ਖੀਸਿਆਂ ਵਿੱਚ ਮੈਡੀਕਲ ਦਵਾਈਆਂ ਦੇ ਬੁੱਕ ਭਰ ਗਏ। ਮੱਛੀ ਨੇ ਪੱਥਰ ਚੱਟਿਆ ਤੇ ਕੁਝ ਕੁ ਨੇ ਮੋੜਾ ਵੀ ਪਾ ਦਿੱਤਾ। ਕਾਸ਼ ਕੋਈ ਦਾਦਾ ਆਪਣੇ ਧੀਆਂ ਪੁੱਤਰਾਂ ਤੇ ਪੋਤੇ ਪੋਤਰੀਆਂ ਸਾਹਮਣੇ ਮੁੜ ਅਰਦਾਸ ਕਰੇ। ਚਿੜੀ ਜਨੌਰ ਦੇ ਭਾਗੀ। ਹਰਦੀਪ ਸਿੰਘ ਜਟਾਣਾ ਦੀ ਲਿਖਤ ਇੱਥੇ ਹੀ ਸਮਾਪਤ ਹੁੰਦੀ ਹੈ।